मेरा पहला ਪੇਪਰ ਉੱਥੇ ਵੀ ਰੱਖ ਦੋ ਇੱਕ। इश्क आखिरी है तू मेरी ज़िंदगी, मेरी ज़िंदगी है तू।
ਚੂਨੇ ਕੇ ਸੋਇਆ ਹੈ
100 141। ਇਹ ਦਿੰਦੇ 100, ਆਪਣੇ ਰਾਸ਼ਨ ਵਾਲੇ ਦਿੰਦੇ 160 ਰੁਪਏ ਦਾ। ਹਾਂ, ਚੀਨੀ ਦੇਖਿਓ, ਮਸ਼ਾਲ ਦੇਖੋ, ਮਸ਼ਾਲ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਸਾਰਿਆਂ ਦਾ। ਜਿਵੇਂ ਤੁਸੀਂ ਸਭ ਤੋਂ ਪਹਿਲਾਂ ਦੇਖਿਆ, ਮੈਂ ਮਹਿੰਦੀ ਲਗਾ ਰਹੀ ਹਾਂ। ਅੱਜ ਮੈਂ ਮਹਿੰਦੀ ਲਗਾਈ ਹੈ, ਹਨਾ, ਤੇ ਨੂਪੁਰ ਦੀ ਮਹਿੰਦੀ ਲਗਾਈ ਹੈ, ਜਿਹੜਾ 40 ਰੁਪਏ ਵਾਲਾ ਪੈਕੇਟ ਹੁੰਦਾ ਹੈ। ਤੇ ਵਾਲਾਂ ਤੋਂ ਕਾਫੀ ਪਰੇਸ਼ਾਨ ਹੋ ਜਾਂਦਾ ਬੰਦਾ, ਹਨਾ। ਕਹਿੰਦੇ beauty is beauty, duty is duty, ਹਨਾ। ਬਿਊਟੀ ਡਿਊਟੀ ਪੂਰੀ ਕਰਕੇ ਰੱਖੋ ਘਰ ਦੇ ਵਿੱਚ, ਹਨਾ, ਤਾਂ ਹੀ ਆਪਾਂ ਐਕਟਿਵ ਨਜ਼ਰ ਆਉਂਦੇ ਹਾਂ, ਸਹੀ ਹੈ ਨਾ? ਤੇ ਜੇ ਆਪਾਂ ਡਿਊਟੀ ਦਿੰਦੇ ਰਹੀਏ, ਬਿਊਟੀ ਵੱਲ ਧਿਆਨ ਨਾ ਦਈਏ, ਤੇ ਫਿਰ ਇਸ ਤਰ੍ਹਾਂ ਲੱਗਦਾ ਕਿਤੇ ਬਸ ਆਪਾਂ ਕੰਮ ਵਾਸਤੇ ਹੀ ਬਣੇ ਹਾਂ। ਆਪਣੇ ਵੱਲ ਵੀ ਧਿਆਨ ਦਿਓ ਤੇ ਆਪਣੇ ਕੰਮ ਵੱਲ ਵੀ ਧਿਆਨ ਦਿਓ ਸਭ ਤੋਂ ਜ਼ਿਆਦਾ, ਹਨਾ। ਪਹਿਲਾਂ ਫਰਜ਼ ਪੂਰੇ ਹੁੰਦੇ ਆ, ਫਿਰ ਸਾਡੇ ਉਸ ਤੋਂ ਬਾਅਦ ਆਪਣੇ ਸ਼ੌਂਕ ਪੂਰੇ ਹੁੰਦੇ ਆ, ਹਨਾ। ਸ਼ੌਂਕ ਔਰ ਫਰਜ਼ ਨੂੰ ਬਰਾਬਰ ਲੈ ਕੇ ਚੱਲੋ ਤਾਂ ਦੋਨੋਂ ਚੀਜ਼ਾਂ ਬੈਲੈਂਸ ਬਣੀਆਂ ਰਹਿੰਦੀਆਂ। ਹਰੇਕ ਚੀਜ਼ ਦਾ ਬੈਲੈਂਸ ਹੋਣਾ ਬਹੁਤ ਜ਼ਰੂਰੀ ਹੈ। ਤੇ ਅੱਜ ਆਪਾਂ ਲੈਣ ਜਾਣਾ ਸੀ ਸਮਾਨ ਰਾਸ਼ਨ ਦਾ, ਖਤਮ ਹੋਇਆ ਪਿਆ ਸੀ। ਤੇ ਬਸ ਜਦੋਂ ਆਉਣਾ ਉਦੋਂ ਹੀ ਆਉਣਾ ਸਮਾਨ, ਹਨਾ। ਕਈ ਵਾਰ ਤਾਂ ਸੱਚ ਦੱਸਾਂ, ਇੱਕ ਚੀਜ਼ ਵੀ ਘਰੇ ਲਿਆਉਣੀ ਔਖੀ ਹੋ ਜਾਂਦੀ ਹੈ। ਜੇ ਆਪਾਂ ਸੋਚੀਏ ਕਿ ਆਹ ਚੀਜ਼ ਲੈ ਆਈਏ, ਉਹ ਚੀਜ਼ ਪਹਿਲਾਂ ਲੈ ਆਈਏ, ਉਹ ਫਿਰ ਪਿਛਲੀ ਚੀਜ਼ ਖਤਮ ਹੋ ਜਾਂਦੀ ਹੈ। ਸੋ ਸਮਾਨ ਤਾਂ ਪੂਰਾ ਲਿਆਉਣਾ ਪੈਂਦਾ। ਜਿਵੇਂ ਮੈਂ ਕੱਲ੍ਹ ਦੱਸਿਆ ਸੀਗਾ, ਹਨਾ, ਕੁਛ ਚੀਜ਼ਾਂ ਇਸ ਤਰ੍ਹਾਂ ਹੈ, ਜਿਵੇਂ GST ਕਹਿੰਦੇ ਅੱਜ ਕੱਲ੍ਹ, ਹਨਾ, ਘੱਟ ਗਈ ਤੇ ਸਮਾਨ ਸਸਤਾ ਹੋ ਗਿਆ। ਉਹ ਚੀਜ਼ਾਂ ਨੂੰ ਅਸੀਂ ਦੇਖ ਰਹੇ ਸੀਗੇ ਵੀ ਕਿਹੜਾ ਸਮਾਨ ਸਸਤਾ ਹੈ, ਅਸੀਂ ਮੰਗਾ ਲੈਂਦੇ ਹਾਂ, ਹਨਾ, ਤੇ ਉਹ ਆਪਾਂ ਰਾਸ਼ਨ ਵਾਲੇ ਭਾਈ ਤੋਂ ਨਹੀਂ ਲਿਆਵਾਂਗੇ, ਠੀਕ ਹੈ। ਇਹ ਕੱਲ੍ਹ ਰਾਤ ਦਾ ਸੀਨ ਹੈ ਤੇ ਮੈਂ ਬਣਾ ਰਹੀ ਹਾਂ ਪੋਹਾ, ਠੀਕ ਹੈ। ਤੇ तू मेरा पहला जन्म, इश्क आखिरी है तू।
ਮੇਰੀ ਜ਼ਿੰਦਗੀ ਹੈ ਤੂੰ। ਮਸਤੀ ਨਾਲ ਕੰਮ ਹੁੰਦੇ ਆ, ਇਸ ਤਰ੍ਹਾਂ ਨਹੀਂ ਹੈ ਕਿ ਬਸ। ਦੇਖੋ, ਮੇਰੀ ਗੱਲ ਸੁਣੋ, ਹੁਣ ਜਿਸ ਤਰ੍ਹਾਂ ਆਪਾਂ ਸੋਚੀਏ ਕੰਮਾਂ ਦੀ ਟੈਨਸ਼ਨ, ਸਮਾਨ ਲਿਆਉਣ ਦੀ ਟੈਨਸ਼ਨ, ਹੈ ਨਾ, ਕਈ ਵਾਰ ਆਪਾਂ ਸੂਈ ਇੱਕੋ ਹੀ ਜਗ੍ਹਾ ਅੜਕਾ ਕੇ ਬਹਿ ਜਾਂਦੇ ਹਾਂ, ਹੈ ਨਾ, ਉਹ ਸੂਈ ਰੁਕ ਜਾਂਦੀ ਹੈ। ਸੋ ਸਾਡੀ ਜਿਹੜੀ ਊਰਜਾ ਹੈ ਨਾ, ਉਹ ਉਸੇ 'ਤੇ ਸਾਰੀ ਲੱਗ ਜਾਂਦੀ ਹੈ, ਖਤਮ ਹੋ ਜਾਂਦੀ। ਮੈਂ ਆਪਣੇ ਹਸਬੈਂਡ ਨੂੰ ਹਮੇਸ਼ਾ ਇਹੀ ਸਮਝਾਉਂਦੀ ਹਾਂ, ਨਾ ਲਿਆ ਕਰੋ ਕੋਈ ਚੀਜ਼ ਦੀ ਟੈਨਸ਼ਨ, ਮੈਂ ਬੈਠੀ ਹਾਂ। ਅਤੇ ਮੈਨੂੰ ਕਹਿੰਦੇ, ਤੂੰ ਮੈਨੂੰ ਐਂ ਹੌਸਲਾ ਦੇਈ ਜਾਂਦੀ ਘਰੇ ਬੈਠ ਕੇ। ਮੈਂ ਕਿਹਾ, ਹੌਸਲਾ ਵੀ ਬਹੁਤ ਵੱਡੀ ਚੀਜ਼ ਹੁੰਦੀ ਹੈ। ਕਹਿੰਦੇ, ਮੈਂ ਹੌਸਲੇ ਨਾਲ ਹੀ ਉੱਠ ਜਾਂਦਾ। ਹੁਣ ਜਿਵੇਂ ਡਾਕਟਰ ਹੈ, ਹੈ ਨਾ, ਅਤੇ ਡਾਕਟਰ ਕਹਿੰਦੇ ਆ ਕਿ ਤੁਸੀਂ ਤਾਂ ਭਾਈ ਗਏ, 80% ਖਤਮ ਹੋ ਗਿਆ ਤੁਹਾਡਾ ਸਰੀਰ। ਬੰਦੇ ਨੇ 20% ਤਾਂ ਜੀਣਾ ਹੈ, ਉਹ ਵੀ ਉਮੀਦ ਛੱਡ ਦੇ, ਹੈ ਨਾ। ਉਮੀਦ ਤਾਂ 20% ਦੀ ਵੀ ਭਾਈ ਬਹੁਤ ਹੁੰਦੀ ਹੈ। ਬਸ ਕੌਣ ਸਮਝਾਵੇ, ਸਿਆਣੇ ਬੰਦਿਆਂ ਦੀ ਕਮੀ ਹੈ ਦੁਨੀਆ ਦੇ ਵਿੱਚ, ਹੈ ਨਾ। ਹੁਣ ਸਾਡੇ ਵਰਗਿਆਂ ਨੂੰ ਕੋਈ ਜਾਣਦਾ ਨਹੀਂ, ਪਹਿਚਾਣਦਾ ਨਹੀਂ, ਹੈ ਨਾ। ਤੁਸੀਂ ਸਾਰੇ ਜਾਣੇ ਜੁੜੇ ਹੋਏ ਹੋ, ਤੁਹਾਨੂੰ ਤਾਂ ਪਤਾ ਹੀ ਹੈ। ਪਰ ਕੀ ਕਰੀਏ ਭਾਈ। ਦੇਖੋ, ਮੇਰੀ ਗੱਲ ਸੁਣੋ, ਹਸੀ ਮਜ਼ਾਕ ਤਾਂ ਹਸੀ ਮਜ਼ਾਕ ਵੀ ਮੈਂ ਕਰਦੀ ਹਾਂ। ਆਪਣਾ ਘਰ ਵੀ ਸੰਭਾਲੋ, ਆਪਣੀ ਬਿਊਟੀ ਵੀ ਸੰਭਾਲੋ, ਹੈ ਨਾ, ਖਾਣ ਪੀਣ ਨੂੰ ਵੀ ਸੰਭਾਲੋ, ਘਰ ਦੀ ਜ਼ਿੰਮੇਵਾਰੀਆਂ ਨੂੰ ਵੀ ਸਮਝੋ। ਹੁਣ ਜੇ ਮੈਂ ਸੋਚਾਂ ਅੱਜ ਤਾਂ ਮੇਰਾ ਪੋਹਾ ਹੀ ਨਹੀਂ ਬਣ ਰਿਹਾ ਅਤੇ ਬਸ ਮੈਂ ਐਸੇ 'ਤੇ ਹੀ ਬੈਠੀ ਰਵਾਂ ਵੀ ਇਹ ਕਿਉਂ ਨਹੀਂ ਬਣ ਰਿਹਾ, ਜੁਗਾੜ ਲਗਾ ਕੇ ਬਣਾ ਤਾ ਭਾਈ ਕਿਵੇਂ ਨਾ ਕਿਵੇਂ। ਅਤੇ ਜਿਵੇਂ ਕੱਲ੍ਹ ਦਾ ਪਤਾ ਸੀ ਤੁਹਾਨੂੰ ਘਿਓ ਖਤਮ ਹੀ ਸੀਗਾ, ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਮੈਂ ਸਰ੍ਹੋਂ ਦੇ ਤੇਲ ਦੇ ਵਿੱਚ ਤਾਂ ਆਪਾਂ ਪੋਹਾ ਬਣਾ ਤਾ, ਸਰ੍ਹੋਂ ਦਾ ਤੇਲ ਤਾਂ ਪਿਆ ਹੈ, ਹੈ ਨਾ। ਅਤੇ ਮੇਰੇ ਕੋਲ ਨੇੜੇ ਹੋ ਕੇ ਵੀ, ਇਹ ਨਹੀਂ ਹੈ ਕਿ ਸਾਡੇ ਨੇੜੇ ਕੋਈ ਚੀਜ਼ ਮਿਲਦੀ ਨਹੀਂ, ਮਿਲਦੀ ਹੈ, ਸਾਰੀਆਂ ਚੀਜ਼ਾਂ ਮਿਲਦੀਆਂ, ਬਸ ਜਾਇਆ ਨਹੀਂ ਜਾਂਦਾ। ਘਰੇ ਬੈਠੇ ਚੀਜ਼ ਚਾਹੀਦੀ ਹੈ, ਹੈ ਨਾ। ਇੱਕ ਜਿੱਦ ਹੋ ਜਾਂਦੀ ਹੈ ਨਾ ਸਾਡੀ ਅੰਦਰੋਂ, ਜਿੱਦੀ ਬਣ ਜਾਂਦੇ ਹਾਂ ਫਿਰ ਅਸੀਂ, ਹੈ ਨਾ, ਕੋਈ ਵੀ ਚੀਜ਼ ਨੂੰ ਲੈ ਕੇ। ਅਤੇ ਬਸ ਫਿਰ ਮੈਂ ਸਰ੍ਹੋਂ ਦੇ ਤੇਲ ਦੇ ਵਿੱਚ ਪੋਹਾ ਬਣਾਇਆ ਅਤੇ ਉਹੀ ਗਾਜਰ, ਪਿਆਜ਼, ਹੈ ਨਾ, ਅਤੇ ਇੱਕ ਛੋਟੀ ਜਿਹੀ ਸ਼ਿਮਲਾ ਮਿਰਚ ਪਈ ਸੀਗੀ, ਉਹ ਪਾਤੀ, ਹੈ ਨਾ। ਮੈਨੂੰ ਕਹਿੰਦੇ, ਨਿੰਬੂ ਪਾਤਾ ਸੱਚ, ਮੈਨੂੰ ਕਹਿੰਦੇ ਨਮਕੀਨ ਨਹੀਂ ਮੈਂ ਵਿੱਚ ਪਾ ਕੇ ਖਾਣੀ, ਮੈਨੂੰ ਐਂ ਹੀ ਦੇ ਦੇ। ਮੈਂ ਕਿਹਾ ਚਲੋ ਠੀਕ ਹੈ। ਕਹਿੰਦੇ ਮੇਰੀ ਵੀਡੀਓ ਨਾ ਬਣਾ, ਮੇਰੀ ਵੀਡੀਓ ਨਾ ਬਣਾ। ਫਿਰ ਵੀ ਮੈਂ ਛੋਟਾ ਜਿਹਾ ਕਲਿੱਪ ਬਣਾ ਲੈਂਦੀ ਹੁੰਦੀ ਇਹਨਾਂ ਦਾ, ਹੈ ਨਾ, ਨਾ ਨਾ ਕਹਿੰਦੇ ਵੀ। ਫਿਰ ਕੀ, ਫਿਰ ਆਪਾਂ ਸਵੇਰੇ ਉੱਠ ਗਏ, ਫਿਰ ਆਪਾਂ ਨੂੰ ਪਰੌਂਠਿਆਂ ਦੀ ਟੈਨਸ਼ਨ ਹੋ ਗਈ। ਟੈਨਸ਼ਨ ਨਹੀਂ ਪਰ ਮੈਂ ਲਈ, ਸੱਚ ਦੱਸਾਂ, ਹੌਸਲਾ ਸਭ ਤੋਂ ਵੱਡੀ ਚੀਜ਼ ਹੁੰਦੀ ਹੈ। ਇੱਥੇ ਇਹ ਨਹੀਂ ਹੈ ਕਿ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ ਸਾਡੇ ਘਰੇ ਘਿਓ ਹੈ ਨਹੀਂ ਜਾਂ ਸਾਡੇ ਘਰੇ ਆਟਾ ਹੈ ਨਹੀਂ, ਸਾਡੇ ਘਰੇ ਦਾਲ ਹੈ ਨਹੀਂ। ਮਤਲਬ ਕਈ ਚੀਜ਼ਾਂ ਤੋਂ ਬਿਨਾਂ ਵੀ ਅਸੀਂ ਸਾਰ ਸਕਦੇ ਹਾਂ, ਪਰ ਸਾਨੂੰ ਖੁਸ਼ ਰਹਿਣਾ ਚਾਹੀਦਾ ਹੈ ਔਰ ਸਾਨੂੰ ਹੌਸਲਾ ਰੱਖਣਾ ਚਾਹੀਦਾ ਹੈ, ਹੈ ਨਾ। ਜਦੋਂ ਭਾਈ ਅਸੀਂ ਅਲੱਗ ਹੋਏ ਨਾ, ਤੇ ਮੈਂ ਸੱਚ ਦੱਸਾਂ, ਕਿਰਾਇਆ ਵੀ ਕੱਢਣਾ ਔਖਾ ਹੋ ਗਿਆ। ਤੇ ਮੇਰੇ ਹਸਬੈਂਡ ਕਹਿੰਦੇ, ਹਾਏ, ਆਪਾਂ ਕਿਵੇਂ ਕਰਾਂਗੇ? ਮੈਂ ਕਿਹਾ, मैं हूँ ना, तुम टेंशन क्यों लेते हो ਡਾਰਲਿੰਗ?
ਤੇ ਚੁੱਪਚਾਪ ਨਾ ਹੱਸਣ ਵੀ ਲੱਗ ਜਾਂਦੇ, ਹੈ ਨਾ, ਵੀ ਤੂੰ ਘਰੇ ਬੈਠੀ, ਉਦੋਂ ਕਿਹੜਾ ਮੈਂ ਕੋਈ YouTube 'ਤੇ ਆਈ ਸੀ। ਤੇ ਭਾਈ ਸਾਰਾ ਸਾਡਾ ਤਨਖਾਹ, ਹੈ ਨਾ, ਆਪਦੀ ਭਾਈ ਐਂ ਕਿਰਾਏ ਦੇ ਵਿੱਚ, ਫੀਸਾਂ ਦੇ ਵਿੱਚ, ਪੈਟਰੋਲ ਦੇ ਵਿੱਚ, ਹੈ ਨਾ, ਤੇ ਕਿਤੇ ਕਿਤੇ ਤਾਂ ਸੱਚ ਦੱਸਾਂ ਘਰ ਦਾ ਖਰਚਾ ਵੀ ਕੱਢਣਾ ਔਖਾ ਹੋ ਗਿਆ ਸੀਗਾ। ਫੇਰ ਮੈਂ ਪਤਾ ਕੀ ਕਰਦੀ ਸੀ, ਕਿਸੇ ਟਾਈਮ ਹੁਣ ਜਿਵੇਂ ਘਿਓ ਖਤਮ ਹੋ ਗਿਆ, ਹੈ ਨਾ, ਤੇ ਕਹਿੰਦੇ ਪਰਮਾਤਮਾ ਆਪੇ ਹੀ ਸੋਝੀ ਦੇ ਦਿੰਦਾ। ਤੇ ਮੈਂ ਨਾ ਦੁੱਧ ਨਹੀਂ ਬੰਦ ਕੀਤਾ, ਹੈ ਨਾ, ਤੇ ਮੈਂ ਨਾ 2 ਕਿੱਲੋ ਦੁੱਧ ਲਾ ਲਿਆ, ਪਤਾ ਨਹੀਂ ਭਾਈ 1.5 ਕਿੱਲੋ ਲਾਇਆ ਸੀ ਕਿ 2 ਕਿੱਲੋ, ਹੈ ਨਾ, ਕਦੇ 1.5 ਕਿੱਲੋ, ਕਦੇ 2 ਕਿੱਲੋ। ਉਹਦੀ ਮਲਾਈ ਇਕੱਠੀ ਕਰ ਕਰਕੇ ਨਾ ਫਿਰ ਮੈਂ ਘਿਓ ਜੋੜਨਾ ਸ਼ੁਰੂ ਕਰਤਾ। ਕਿਸੇ ਮੌਕੇ ਦਿਹਾੜੇ ਨਾ ਵੀ ਚੀਜ਼ ਹੁੰਦੀ, ਹੈ ਨਾ, ਚੱਲ ਬੰਦਾ ਪਰੌਂਠੇ ਹੀ ਬਣਾ ਕੇ ਖਾ ਲੈਂਦਾ। ਬਹੁਤ ਚੀਜ਼ਾਂ ਸਿੱਖੀਆਂ, ਹੈ ਨਾ, ਤੇ ਸਿੱਖ ਕੇ ਹੀ ਇੱਥੋਂ ਤੱਕ ਆਏ ਹਾਂ ਤੇ ਤਾਂ ਹੀ ਬੋਲ ਪਾਉਂਦੇ ਹਾਂ ਇੰਨਾ, ਹੈ ਨਾ, ਆਪਾਂ ਹਿੰਮਤ ਨਾਲ ਤਾਂ ਹੀ ਬੋਲ ਪਾਉਂਦੇ ਹਾਂ। ਤੇ ਕਹਿੰਦੇ ਨਾ ਜੇ ਕੁਛ ਇਹੋ ਜਿਹਾ ਕੱਟਿਆ ਹੀ ਨਾ ਹੋਵੇ, ਜਿਨ੍ਹਾਂ ਨੇ ਕੱਟਿਆ ਹੀ ਨਹੀਂ ਉਹਨਾਂ ਨੂੰ ਪਤਾ ਹੀ ਨਹੀਂ, ਉਹ ਤਾਂ, ਹੈ ਨਾ, ਇੱਕਦਮ ਹੀ ਜਿਸ ਤਰ੍ਹਾਂ ਆਪਣੇ ਆਪ ਨੂੰ ਸੋਚਦੇ ਹੋ। ਜਿਵੇਂ ਕੌਲੀ ਦੇ ਵਿੱਚ ਕੱਲ੍ਹ ਮੈਂ ਡੱਬਾ ਮਾਂਜਣ ਲੱਗੇ ਘਿਓ ਕੱਢਿਆ ਸੀ, ਉਹ ਘਿਓ ਅੱਜ ਮੇਰੇ, ਕਹਿੰਦੇ ਨਾ ਤਿਨਕਾ ਵੀ ਕੰਮ ਆ ਜਾਂਦਾ ਕਿਸੇ ਟਾਈਮ। ਮੇਰੇ ਮਦਰ ਇਨ ਲਾ ਕਹਿੰਦੇ ਹੁੰਦੇ ਸੀ, ਕਹਿੰਦੇ ਉਹ ਚੀਜ਼ ਸੂਈ ਵੀ ਡਿੱਗੀ ਕਿਤੇ ਕੰਮ ਆ ਜਾਂਦੀ, ਇਹਨੂੰ ਚੱਕ ਲੈ। ਕਈ ਚੀਜ਼ਾਂ ਮੈਂ ਆਪਣੇ ਹਸਬੈਂਡ ਨੂੰ ਕਹਿੰਦੀ ਹਾਂ, ਮੈਂ ਕਿਹਾ ਕਈ ਚੀਜ਼ਾਂ ਤਾਂ ਭਾਈ ਮੈਂ ਆਪਦੀ ਸੱਸ ਤੋਂ ਸਿੱਖੀ ਆ ਤੇ ਉਹੀ ਚੀਜ਼ਾਂ ਮੇਰੇ ਕੰਮ ਆਉਂਦੀਆਂ। ਸਿੱਖੀ ਚੀਜ਼ ਹਮੇਸ਼ਾ ਸਾਡੇ ਕੰਮ ਆਉਂਦੀ ਹੈ। ਤੇ ਐ ਨਹੀਂ ਕੋਈ ਬੰਦਾ ਗੱਲਾਂ ਕਰਦਾ, ਹੈ ਨਾ, ਅਗਲਾ ਕਹਿੰਦਾ ਲੈ ਬੇਬੇ, ਪਤਾ ਕੀ ਹੈ, ਰਿਸ਼ਤੇਦਾਰ ਤਾਂ ਹੱਸਦੇ ਆ, ਤੁਹਾਨੂੰ ਮੈਂ ਸੱਚ ਦੱਸਾਂ। ਜਿਵੇਂ ਮੇਰੀ ਵੀਡੀਓ ਦੇਖਦੇ ਸੀ ਨਾ, ਤੇ ਸਾਡੇ ਕੋਈ ਆਏ, ਹੈ ਨਾ, ਇਹਨਾਂ ਦੇ ਰਿਸ਼ਤੇਦਾਰ ਹੈ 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 ਹੱਸਣ ਲੱਗ ਗਏ, ਲੈ ਤੂੰ ਐਂ ਕਰਦੀ ਐ, ਤੂੰ ਐਂ ਕਰ, ਵੀ ਤੇਰੇ ਕੋਲ ਲੈ ਕੇ ਖਾਂਦੇ ਹਾਂ ਅਸੀਂ, ਆਪਦੇ ਦਮ ਤੇ ਢੋਲ ਵਜਾਏ ਐ, ਹੈਂ, ਤੇ ਆਪਦੇ ਦਮ ਤੇ ਇੱਥੋਂ ਤੱਕ ਪਹੁੰਚੇ ਹਾਂ। ਤੁਸੀਂ ਬਲਕਿ ਸ਼ਾਬਾਸ਼ੀ ਦਿਓ, ਵੱਡੇ ਹੋ ਸਾਡੇ ਨਾਲੋਂ, ਹੈਂ। ਬੇਇੱਜ਼ਤੀ ਕਰਾਉਂਦਾ ਬੰਦਾ ਆਪਣੇ ਆਪ ਹੀ ਕਰਾਉਂਦਾ, ਨਹੀਂ ਸਹੀ ਕਹਿ ਰਹੀ ਹਾਂ ਨਾ? ਕਿਤੇ ਨਾ ਕਿਤੇ ਸਾਡੇ ਮਾਂ-ਬਾਪ ਹੌਸਲਾ ਦੇਣ ਵਾਲੇ ਹੁੰਦੇ ਐ, ਸੱਸ ਸਹੁਰੇ ਸਾਨੂੰ ਸਮਝਣ ਵਾਲੇ ਹੁੰਦੇ ਐ, ਪਰ ਉਹ ਸਾਨੂੰ ਸਮਝ ਨਹੀਂ ਪਾਉਂਦੇ, ਅਸੀਂ ਸਮਝ ਲੈਂਦੇ ਹਾਂ, ਹੈ ਨਾ। ਹੁਣ ਹਸਬੈਂਡ ਦੀ ਗੱਲ ਕਰੀਏ ਆਪਾਂ, ਮੈਂ ਕਿਹਾ ਵੀ ਰੋਟੀ ਬਾਹਰ ਲੈ ਕੇ ਜਾਂਦੇ ਆ ਜਾਂ ਕਿਵੇਂ ਹੈ, ਹੋ ਸਕਦਾ ਬਿਜ਼ੀ ਹੋਣ, ਹੈ ਨਾ, ਕੰਮ ਦੇ ਵਿੱਚ। ਹੋ ਸਕਦਾ ਸਾਡਾ ਹੀ ਮਨ, ਕਈ ਵਾਰ ਨਾ ਸਾਡਾ ਮਨ ਬਹੁਤ ਐਡਵਾਂਸ ਚੱਲਣ ਲੱਗ ਜਾਂਦਾ ਹੈ ਹਾਲਾਤਾਂ ਨਾਲ ਸਹਿ ਸਹਿ ਕੇ, ਸਹਿ ਸਹਿ ਕੇ। ਨੂਪੁਰ ਦੀ ਮਹਿੰਦੀ ਤੁਹਾਨੂੰ ਮੈਂ ਦੱਸਤਾ ਸੀ ਮੈਂ ਲਾਈ ਹੈ, ਹੈ ਨਾ, ਭਿਉਂਤੀ ਸੀ ਚਾਹ ਪੱਤੀ ਦੇ ਪਾਣੀ ਦੇ ਵਿੱਚ। ਉਹ ਮੈਂ ਤੁਹਾਨੂੰ ਅੱਗੇ ਕਲਿੱਪ ਦਿਖਾਉਂਗੀ, ਇਹਦੇ ਵਿੱਚ ਪਾਉਣਾ ਭੁੱਲ ਗਈ ਮੈਂ ਕਲਿੱਪ, ਹੈ ਨਾ। ਇਹ ਕੱਲ੍ਹ ਸ਼ਾਮ ਨੂੰ ਮੈਂ ਭਿਉਂਤੀ ਸੀ, 40 ਰੁਪਈਆਂ ਦਾ ਪੈਕਟ ਆਉਂਦਾ ਨਾ ਜਿਹੜਾ, ਤੇ ਉਹ ਮੈਨੂੰ ਲਿਆਤਾ ਸੀ ਇਹਨਾਂ ਨੇ। ਮੇਰੇ ਵਾਲ ਨਾ ਬਹੁਤ ਹਲਕੇ ਜਿਹੇ ਹੋ ਜਾਂਦੇ ਆ, ਫਿਰ ਕੋਈ ਸਟਾਈਲ ਨਹੀਂ ਬਣਦਾ ਹੈਗਾ। ਮੈਂ ਕਿਹਾ ਚੱਲ ਦੋ ਤਿੰਨ ਵਾਰੀ ਲਾ ਲੈਂਦੀ ਹਾਂ, ਹੈ ਨਾ, ਮਹਿੰਦੀ, ਥੋੜ੍ਹੇ ਜਿਹੇ ਵਾਲ ਸੈੱਟ ਹੋ ਜਾਣਗੇ। ਤੇ ਵੈਸੇ ਤਾਂ ਹੁਣ ਜਿਸ ਤਰ੍ਹਾਂ ਆਪਾਂ, ਹੈ ਨਾ, ਥੋੜ੍ਹਾ ਬਹੁਤਾ ਅੱਗੋਂ ਕਲਰ ਨਾਲ ਟੱਚਅਪ ਜਾਂ ਕੋਈ ਵੈਸੇ ਹੀ ਲਗਾ ਲੈਂਦੇ ਹਾਂ ਵੀ ਚੱਲ ਆਪਣੇ ਵਾਲ ਥੋੜ੍ਹੇ ਜਿਹੇ ਸਿਲਕੀ ਜਿਹੇ ਹੋ ਜਾਣਗੇ। ਸਿਲਕੀ ਤਾਂ ਕਿੱਥੋਂ ਹੋਣੇ ਆ, ਹੋ ਗਏ ਘੁੰਗਰਾਲੇ ਹੁਣ ਜਿਹੜੇ ਹੋਣੇ ਸੀ। ਪਹਿਲਾਂ ਮੈਂ ਮਹਿੰਦੀ ਲਾਉਂਦੀ ਹੁੰਦੀ ਸੀਗੀ, ਫਿਰ ਚਾਹ ਪੱਤੀ ਨੂੰ ਛਾਨਿਆ ਨਹੀਂ ਮੈਂ ਪਾਣੀ ਦੇ ਵਿੱਚ, ਹੈ ਨਾ, ਜਿਵੇਂ ਛਾਣ ਕੇ ਆਪਾਂ ਪਾਣੀ ਪਾਉਂਦੇ ਮਹਿੰਦੀ 'ਚ, ਮੈਂ ਐਂ ਹੀ ਚਾਹ ਪੱਤੀ ਦੇ ਸਮੇਤ ਹੀ ਪਾ ਲਿਆ। ਫਿਰ ਕੀ ਹੈ, ਲੋਕੀ ਪਤਾ ਨਹੀਂ ਕਿੰਨੇ ਕਿੰਨਾ ਕੁਛ ਪਾ ਕੇ, ਹੈ ਨਾ, ਮੈਂ ਤਾਂ ਇੱਦਾਂ ਹੀ ਚੱਲਣ ਦੋ ਕੇਰਾਂ, ਹੈ ਨਾ।
ਸਵੇਰੇ ਫਿਰ ਮੈਂ, ਰਾਤ ਤਾਂ ਮੈਂ ਸੁੱਤੀ ਨਹੀਂ, 3 ਵੱਜ ਗਏ ਮੈਨੂੰ, ਹੈ ਨਾ। ਮੈਂ ਸਵੇਰੇ ਉੱਠ ਕੇ ਮੈਂ ਕਿਹਾ ਚੱਲ ਮਹਿੰਦੀ ਲਾ ਹੀ ਲੈਂਦੀ ਹਾਂ। 9:30 ਵਜੇ ਦਾ ਟਾਈਮ ਹੈ ਅਤੇ ਲੋਹੇ ਦੇ ਭਾਂਡੇ 'ਚ ਆਪਾਂ ਭਿਉਂਤਾ ਸੀਗਾ, ਹੈ ਨਾ, ਮੈਂ ਭਿਉਂਤੀ ਸੀ, ਸੋਰੀ, ਮਹਿੰਦੀ। ਅਤੇ ਮੈਨੂੰ ਦੱਸਦੇ ਪਏ ਆ ਵੀ ਅੱਜ ਕੱਲ੍ਹ GST ਘੱਟ ਗਈ, ਹੈ ਨਾ, ਅਤੇ 20% ਮਤਲਬ ਘਟਾ ਤੀ ਆਪਣੇ ਮੋਦੀ ਸਾਹਿਬ ਜੀ ਨੇ। ਤਰਸ ਆ ਗਿਆ ਹੋਣਾ ਕਿਤੇ ਨਾ ਕਿਤੇ, ਹੈ ਨਾ, ਵੀ ਲੋਕੀ ਮਹਿੰਗਾਈ ਨਾਲ ਮਰਦੇ ਹੀ ਜਾ ਰਹੇ ਆ, ਹੈ ਨਾ, ਆਪਣੇ ਆਪ ਨੂੰ ਖਤਮ ਕਰਦੇ ਜਾ ਰਹੇ ਟੈਨਸ਼ਨਾਂ ਦੇ ਨਾਲ। ਨਹੀਂ, ਸਹੀ ਹੈ ਨਾ, ਓਨਾ ਸਮਾਨ ਮਹਿੰਗਾ ਨਹੀਂ ਹੁੰਦਾ ਜਿੰਨਾ ਉੱਪਰ ਉਹ ਪੈ ਜਾਂਦਾ ਹੈਗਾ, ਹੈ ਨਾ, ਸਾਨੂੰ। ਅਤੇ ਹਰੇਕ ਚੀਜ਼ 'ਤੇ GST ਲਗਾਉਣੀ ਵੀ, ਹੈ ਨਾ, ਮੋਦੀ ਸਾਹਿਬ ਜੀ ਲਈ ਸ਼ੋਭਾ ਨਹੀਂ ਦਿੰਦੀ, ਹੈ ਨਾ। ਕਹਿੰਦੇ ਗਰੀਬ ਤਾਂ ਮਰਦਾ ਹੀ ਮਰਦਾ ਅਤੇ ਜਿਹੜਾ ਆਮ ਜਿਹਾ ਬੰਦਾ ਹੈ, ਨਾ ਤਾਂ ਕਹਿੰਦੇ ਉਹ ਆਪਦੇ ਘਰ ਦੇ ਵਿੱਚ ਖਰਚੇ ਪੂਰੇ ਕਰ ਸਕਦਾ, ਨਾ ਆਪਣੇ ਸ਼ੌਂਕ ਪੂਰੇ ਕਰ ਸਕਦਾ, ਉਹਨੂੰ ਵੀ GST ਮਾਰਦੀ ਹੈ, ਹੈ ਨਾ। ਹੁਣ ਬਸ ਮੈਂ ਸਿਰ ਸੁਰ ਧੋ ਲਿਆ ਸੀ, ਜਿਵੇਂ ਤੁਸੀਂ ਦੇਖਿਆ, ਅਤੇ ਆਪਾਂ ਆ ਗਏ ਨਹਾ ਧੋ ਕੇ। ਮੈਨੂੰ ਸਭ ਤੋਂ ਅੱਛਾ ਲੱਗਦਾ ਇਹ ਸੂਟ, ਅਤੇ ਮੈਂ ਫਟਾਫਟ ਕੱਢ ਕੇ ਪਾ ਲੈਂਦੀ ਹਾਂ, ਜਿਹਦਾ ਪੂਰਾ, ਹੈ ਨਾ, ਕਹਿੰਦੇ ਨਾ ਆਪਣਾ, ਕਹਿੰਦੇ ਨਾ ਪਾ ਕੇ ਸਰੀਰ ਆਰਾਮ, ਮਤਲਬ ਸਰੀਰ ਨੂੰ ਆਰਾਮ ਮਿਲੇ, ਹੈ ਨਾ। ਕੋਈ ਕੋਈ ਕੱਪੜਾ ਇਹੋ ਜਿਹਾ ਹੁੰਦਾ, ਹੈ ਨਾ, ਅਤੇ ਮੈਂ ਇਹੀ ਪਾਉਣਾ ਪਸੰਦ ਕਰਦੀ ਹਾਂ ਸੂਟ ਵਾਰ-ਵਾਰ। ਇਹ ਨਹੀਂ ਕਿ ਸੂਟ ਨਹੀਂ ਹੈ, ਸੂਟ ਵਾਧੂ ਪਏ ਮੇਰੇ ਕੋਲ। ਅਤੇ ਬਸ ਮਸਤੀ ਦੇ ਨਾਲ ਮੈਂ ਕੰਮ ਕਰੀ ਜਾਂਦੀ ਹਾਂ। ਮੈਂ ਟੈਨਸ਼ਨ ਨਹੀਂ ਲੈਂਦੀ, ਟੈਨਸ਼ਨ ਲੈਣ ਵੇਲੇ ਨਹੀਂ ਮੈਂ ਟੈਨਸ਼ਨ ਲਈ ਆਪਦੀ, ਅਤੇ ਹੁਣ ਕੀ ਟੈਨਸ਼ਨ ਲਊਂਗੀ, ਮੈਂ ਨਹੀਂ ਘਬਰਾਉਂਦੀ। ਹੁਣ ਸਵੇਰੇ ਤੁਸੀਂ ਦੇਖ ਲਓ, ਮਾੜਾ ਮੋਟਾ ਦੇਸੀ ਘਿਓ ਲਾ ਕੇ, ਕਰ ਕਰਾ ਕੇ ਨਾਸ਼ਤੇ ਦਾ ਕੰਮ ਨਿਬੜ ਗਿਆ। ਅਤੇ ਹੁਣ ਇਸ ਟਾਈਮ ਮੈਂ ਗਈ ਸੀ ਥੱਕ, ਕਿਉਂਕਿ ਤੁਹਾਨੂੰ ਦੱਸਦੀ ਹੁੰਦੀ ਹਾਂ ਨਾ, ਮੈਂ ਐਲਰਜੀ ਦੀ ਦਵਾਈ ਖਾਂਦੀ ਹਾਂ। ਸਵੇਰੇ ਇੱਕਦਮ ਨਾ ਮੈਨੂੰ ਸੁਸਤੀ ਚੜ੍ਹ ਜਾਂਦੀ ਹੈ। ਕੱਲ੍ਹ ਮੇਰੇ ਇੰਨੀਆਂ ਦਰਦਾਂ ਹੋਈਆਂ, ਇੰਨੀਆਂ ਦਰਦਾਂ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਫਿਰ ਮੈਂ ਪੇਨ ਕਿਲਰ ਖਾਧੀ। ਅਤੇ ਅੱਜ ਕੱਲ੍ਹ ਕਹਿੰਦੇ ਨਾ, ਸ਼ਾਂਤ ਕੌਣ ਹੈ? ਕਿਸੇ ਨਾ ਕਿਸੇ ਨੂੰ ਅੰਦਰੋਂ ਬੇਚੈਨੀ ਕਿਸੇ ਚੀਜ਼ ਦੀ, ਕੋਈ ਕਿਸੇ ਚੀਜ਼ ਦੀ, ਪਰ ਪਰਵਾਹ ਨਾ ਕਰੋ, ਆਪਦੀ ਲਾਈਫ ਨੂੰ ਇੰਜੋਏ ਕਰੋ, ਖਾਓ ਪੀਓ, ਐਸ਼ ਕਰੋ, ਹੈ ਨਾ। ਪਰ ਕਹਿੰਦੇ ਨਾ, ਕਿਸੇ ਦੇ ਪ੍ਰਤੀ ਨਾ ਮਾੜਾ ਸੋਚੋ, ਨਾ ਮਾੜਾ ਕਰੋ ਅਤੇ ਨਾ ਮਾੜਾ ਸੁਣੋ ਅਤੇ ਨਾ ਮਾੜਾ ਹੋਣ ਦਿਓ ਸਾਹਮਣੇ, ਹੈ ਨਾ। ਉੱਥੇ ਬੋਲ ਪਓ, ਆਵਾਜ਼ ਚੱਕ ਲਓ ਤਾਂਹ ਨੂੰ। ਕਹਿੰਦੇ ਨਾ, ਕਿਸੇ 'ਤੇ ਤਰਸ ਇੰਨਾ ਵੀ ਨਾ ਕਰੋ ਕਿ ਅਗਲਾ ਤੁਹਾਡਾ ਫਾਇਦਾ ਚੱਕਣ ਲੱਗ ਜੇ, ਠੀਕ ਹੈ ਨਾ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਬਹੁਤ ਸੋਚਣ ਸਮਝਣ ਵਾਲੀਆਂ। ਪਤਾ ਕੀ ਹੈ, ਆਪਦੀ ਜਿਹੜੀ ਖੁਦ ਦੀ ਕਾਬਲੀਅਤ ਹੁੰਦੀ ਹੈ ਨਾ, ਉਹ ਸਾਨੂੰ ਪਤਾ ਹੁੰਦੀ ਹੈ, ਦੂਜੇ ਬੰਦੇ ਨੂੰ ਨਹੀਂ ਪਤਾ ਹੁੰਦੀ। ਨਾ ਕੋਈ ਸਾਡੇ ਅੰਦਰਲਾ ਪਿਆਰ ਹੈ ਸਾਹਮਣੇ ਵਾਲਾ ਸਮਝ ਪਾਉਂਦਾ ਹੈ, ਚਾਹੇ ਉਸ ਰਿਸ਼ਤੇ ਦੇ ਵਿੱਚ ਹਸਬੈਂਡ ਹੈ, ਚਾਹੇ ਬੱਚੇ ਹੈ, ਚਾਹੇ ਸੱਸ ਸਹੁਰਾ ਹੈ, ਕੋਈ ਵੀ ABC ਸਾਰੇ ਰਿਸ਼ਤੇ ਲਗਾਓ ਤੁਸੀਂ, ਹੈ ਨਾ। ਅਤੇ ਆਪਣਾ ਪਿਆਰ ਜਦੋਂ ਅਸੀਂ ਸਾਹਮਣੇ ਆਪਣੇ ਰਿਸ਼ਤੇ ਲਈ, ਹੈ ਨਾ, ਦਿਖਾਉਂਦੇ ਹਾਂ ਪਿਆਰ, ਉਦੋਂ ਪਤਾ ਚੱਲਦਾ ਹੈ ਵੀ ਮਾਂ ਦੀ ਮਮਤਾ, ਤੇ ਹਸਬੈਂਡ ਲਈ ਪਤਨੀ ਦਾ ਪਿਆਰ, ਹੈ ਨਾ, ਧਰਮ ਪਤਨੀ ਦਾ ਪਿਆਰ, ਜਿਸ ਨੇ ਜ਼ਿੰਦਗੀ, ਇਹ ਥੋੜ੍ਹਾ ਜਿਹਾ ਨਾ, ਕਹਿੰਦੇ ਸਮਝ ਉਦੋਂ ਆਉਂਦੀ ਹੈ ਜਦੋਂ ਇਸ ਚੀਜ਼ ਦੀ ਸਮਝ ਬੰਦੇ ਨੂੰ, ਸਾਹਮਣੇ ਵਾਲੇ ਨੂੰ ਆ ਜੇ, ਹੈ ਨਾ। ਤੇ ਰਿਸ਼ਤਿਆਂ ਨੂੰ ਆਪਾਂ ਜਿੰਨਾ ਮਰਜ਼ੀ ਸੋਚੀ ਜਾਈਏ ਵੀ ਸਾਡੇ ਜ਼ਬਰਦਸਤੀ ਕਦੇ ਵੀ ਨਹੀਂ ਕੋਈ ਰਿਸ਼ਤਾ ਬਣਦਾ, ਕਦੇ ਵੀ। ਤੇ ਮੈਂ ਜ਼ਬਰਦਸਤੀ ਨਾ ਮੈਂ ਕਿਸੇ ਨੂੰ ਬਣਾਇਆ ਤੇ ਨਾ ਮੈਂ ਆਪਣਾ ਬਣਨ ਦਿੰਦੀ ਹਾਂ, ਹੈ ਨਾ। ਜਿੱਥੇ ਮੈਨੂੰ ਸਾਹਮਣੇ ਵਾਲੇ ਦਾ ਪਤਾ ਚੱਲ ਜਾਂਦਾ ਨਾ, ਪਿਆਜ਼ ਟਮਾਟਰ ਦਾ ਆਪਾਂ ਮਸਾਲਾ ਬਣਾਇਆ ਦੇਸੀ ਘਿਓ ਦੇ ਨਾਲ, ਆਪਾਂ ਪਰੌਂਠੇ ਚੋਪੜੇ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਚੋਪੜ ਦਾਂਗੇ, ਘਿਓ ਦੇਸੀ ਲਾ ਦਾਂਗੇ, ਹੈ ਨਾ। ਤੇ ਇਹ ਵੀ ਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਇਹ ਮੈਂ ਮਹਿੰਦੀ ਭਿਉਂਤੀ ਸੀ। ਇਹ ਦੇਖੋ, ਇਹ ਵਾਲੀ ਨੂਪੁਰ ਲਿਆਂਦੀ ਸੀ, ਹੈ ਨਾ। ਇਹ 40 ਰੁਪਏ ਦਾ ਪੈਕੇਟ ਹੈ, ਇਹ ਨਹੀਂ ਪਤਾ ਇਹਨਾਂ ਨੂੰ ਕਿੰਨੇ ਦਾ ਦਿੱਤਾ ਸੀ, 1-2 ਰੁਪਏ, ਵੈਸੇ 40 ਰੁਪਏ ਦਿੱਤਾ ਸੀ, ਹੈ ਨਾ। ਤੇ ਇਹਨੂੰ ਬਸ ਮੈਂ ਲੋਹੇ ਦੇ ਕੜਾਹੀ ਦੇ ਵਿੱਚ ਦੇਖੋ ਭਿਉਂਤਾ, ਫਿਰ ਉਸ ਤੋਂ ਬਾਅਦ ਇਹਦੇ ਵਿੱਚ ਚਾਹ ਪੱਤੀ ਸਮੇਤ ਹੀ ਆਪਾਂ ਪਾਣੀ ਪਾਤਾ। ਸਵੇਰੇ ਉੱਠ ਕੇ ਇੱਕ ਕੌਫੀ ਦਾ ਪੈਕੇਟ ਪਾਤਾ, ਹੈ ਨਾ, ਹਿਲਾ ਕੇ ਚੰਗੀ ਤਰ੍ਹਾਂ ਆਪਾਂ ਸਿਰ 'ਤੇ ਅਪਲਾਈ ਕਰ ਲਿਆ। ਬਹੁਤ ਵਧੀਆ ਕਲਰ, ਦੋ ਤੋਂ ਤਿੰਨ ਵਾਰੀ ਲਗਾਉਂਗੇ ਨਾ, ਵਾਲ ਤੁਹਾਡੇ, ਇਹ ਚਾਹ ਪੱਤੀ ਸਮੇਤ ਪਾਣੀ ਤੁਸੀਂ ਯੂਜ਼ ਕਰੋਗੇ ਨਾ, ਤੁਹਾਡੇ ਵਾਲ ਬਹੁਤ ਅੱਛੇ ਹੋ ਜਾਣਗੇ। ਅੱਜ ਤੁਸੀਂ ਦੇਖਿਆ ਹੋਊਗਾ ਵੀਡੀਓ ਦੇ ਵਿੱਚ, ਪਰ ਮੈਨੂੰ ਖੁਦ ਨੂੰ ਪਤਾ ਚੱਲਦਾ ਹੈ, ਹੈ ਨਾ। ਦੋ ਤੋਂ ਤਿੰਨ ਵਾਰੀ ਆਪਾਂ ਹਫ਼ਤੇ ਹਫ਼ਤੇ ਬਾਅਦ ਲਗਾਵਾਂਗੇ, ਆਪਣੇ ਵਾਲਾਂ 'ਚ ਬਹੁਤ ਜ਼ਿਆਦਾ ਇੱਕ ਹੈਵੀਪਨ ਆਏਗਾ, ਇੱਕ ਮਤਲਬ ਸਾਡੇ ਵਾਲ ਨਾ ਸ਼ਾਈਨ ਵੀ ਕਰਨ ਲੱਗ ਜਾਣਗੇ, ਰਫ ਨਹੀਂ ਹੋਣਗੇ। ਕਲਰ ਜਿੰਨਾ ਮਰਜ਼ੀ ਅਪਲਾਈ ਤੁਸੀਂ ਮਹਿੰਗਾ ਕਰ ਲਓ, ਪਰ ਉਹ ਹੈ ਤਾਂ ਕੈਮੀਕਲ, ਹੈ ਨਾ। ਤੇ ਉਸ ਦੇ ਨਾਲ ਸੌ ਬਿਮਾਰੀਆਂ, ਅੱਜ ਕੱਲ੍ਹ ਹੋਸਪਿਟਲਾਂ 'ਚ ਜਾ ਕੇ ਦੇਖੋ, ਹਰੇਕ ਲੇਡੀਜ਼ ਨੂੰ, ਹਰੇਕ ਬੱਚੇ ਨੂੰ, ਹਰੇਕ ਵੱਡੇ ਨੂੰ, ਹੈ ਨਾ, ਸਭ ਨੂੰ ਇਹੀ ਪ੍ਰੋਬਲਮ ਆ ਰਹੀ ਹੈ ਐਲਰਜੀ ਦੀ। ਕਿਉਂ ਆ ਰਹੀ? ਕਿਉਂਕਿ ਆਪਾਂ ਕੈਮੀਕਲ ਯੂਜ਼ ਕਰਨ ਲੱਗ ਗਏ, ਹੈ ਨਾ, ਆਪਣੀ ਬਿਊਟੀ ਨੂੰ ਬਣਾਉਣ ਵਾਸਤੇ ਕੈਮੀਕਲ ਯੂਜ਼ ਕਰਨ ਲੱਗ ਗਏ, ਪਾਰਲਰਾਂ 'ਚ, ਸੈਲੂਨ 'ਚ ਜਾਣ ਲੱਗ ਗਏ, ਉਹਦੇ ਨਾਲ ਦਿੱਕਤ ਆਉਣ ਲੱਗ ਜਾਂਦੀ ਹੈ, ਹੈ ਨਾ। ਇੱਕ ਵਾਰ ਤਾਂ ਆਪਣਾ ਮੂੰਹ ਸੋਹਣਾ ਲੱਗਦਾ, ਫਿਰ ਉਸ ਤੋਂ ਬਾਅਦ ਜਿਹੜਾ ਕੰਮ ਖਰਾਬ ਹੁੰਦਾ, ਉਹ ਸਾਨੂੰ ਦਵਾਈਆਂ ਹੀ ਠੀਕ ਕਰਦੀਆਂ, ਫਿਰ ਆਪਾਂ ਬੰਦ ਕਰਦੇ ਹਾਂ, ਹੈ ਨਾ। ਤੇ ਸਭ ਤੋਂ ਪਹਿਲਾਂ ਮੈਂ ਮਹਿੰਦੀ ਹੀ ਲਗਾਉਂਦੀ ਸੀ, ਮੇਰੇ ਵਾਲ ਬਹੁਤ ਸੋਹਣੇ ਲੱਗਦੇ ਸੀ, ਸੱਚ ਦੱਸਾਂ। ਤੇ ਕਲਰ ਨਾਲ ਇਸ ਤਰ੍ਹਾਂ ਜੋ ਸਾਡੇ ਹਲਕੇ ਹਲਕੇ, ਜਿਵੇਂ ਕਈ ਵਾਰ ਨਜ਼ਲਾ ਹੋ ਜਾਂਦਾ ਹੈ, ਕਈ ਵਾਰ ਵੈਸੇ ਟੈਨਸ਼ਨ ਨਾਲ ਚਿੱਟੇ ਹੋ ਜਾਂਦੇ, ਉਹਨੂੰ ਕੋਸ਼ਿਸ਼ ਇਹੀ ਕਰੋ ਵੀ ਬਸ ਆਪਾਂ ਇਹੋ ਜਿਹੀ ਚੀਜ਼ਾਂ ਨਾਲ ਹੀ ਠੀਕ ਕਰੀਏ, ਹੈ ਨਾ। ਤੇ ਬਹੁਤ ਸਾਰੀਆਂ ਚੀਜ਼ਾਂ ਸਿੱਖੀਆਂ ਔਰ ਸਿਖਾਈਆਂ। ਇਹ ਨਹੀਂ ਹੈ ਕਿ ਮੈਂ ਖੁਦ ਸਿੱਖੀ ਹਾਂ, ਸਹੁਰੇ ਪਰਿਵਾਰ 'ਚ ਤਾਂ ਬਿਲਕੁਲ ਵੀ ਨਹੀਂ ਮੈਂ ਇਹੋ ਜਿਹਾ ਕੁਛ ਸਿੱਖੀ, ਹੈ ਨਾ। ਤੇ ਨਾ ਹੀ ਕਹਿੰਦੇ ਆ ਇਹੋ ਜਿਹੀ ਕੋਈ ਚੀਜ਼ਾਂ ਸਿਖਾਉਣ ਵਾਲਾ ਕੋਈ ਬੰਦਾ ਸੀਗਾ, ਹੈ ਨਾ। ਤੇ ਕਹਿੰਦੇ ਨਾ, ਕੁਛ ਤਾਂ ਵੈਸੇ ਹੀ ਕਹਿੰਦੇ ਅਸੀਂ ਆਪਦੇ ਮਾਂ ਬਾਪ 'ਤੇ ਜਾਂਦੇ ਹਾਂ, ਹੈ ਨਾ, ਤੇ ਉਹੀ ਚੀਜ਼ਾਂ ਸਾਨੂੰ ਅੱਗੇ ਸਹੁਰਿਆਂ ਦੇ ਵਿੱਚ ਵੀ ਅਸੀਂ ਜਦੋਂ ਕਰਦੇ ਹਾਂ ਨਾ, ਤੇ ਫਿਰ ਉਹ ਸਾਨੂੰ ਐਂ ਸੋਚਦੇ ਆ ਵੀ ਭਾਈ ਸਾਡੀ ਨੂੰਹ ਸਿਆਣੀ। ਵੈਸੇ ਤਾਂ ਇਹੋ ਜਿਹਾ ਅਹੁਦਾ ਕਦੇ ਮਿਲਿਆ ਨਹੀਂ ਕਿਸੇ ਵੀ ਨੂੰਹ ਨੂੰ, ਹੈ ਨਾ। ਤੇ ਇਹ ਮੈਂ ਦੇਖੋ ਭਿਉਂ ਕੇ ਰੱਖ ਦੂੰਗੀ। ਤੇ ਜਿੱਥੇ ਜਿੱਥੇ ਵੀ ਹੁਣ ਜਿਵੇਂ ਅਸੀਂ ਅਲੱਗ ਹੋ ਕੇ ਰਹੇ, ਹੈ ਨਾ, ਕੁਛ ਨਾ ਕੁਛ ਸਿੱਖਣ ਨੂੰ ਮਿਲਿਆ। ਇਹ ਮੈਂ ਚਾਹ ਬਣਾਈ ਸੀਗੀ ਕੱਲ੍ਹ, ਇਹੀ ਚਾਹ ਪੱਤੀ ਦਾ ਪਾਣੀ ਬਚਿਆ ਸੀ, ਗਰਮ ਕਰਕੇ ਚੀਨੀ ਪਾ ਕੇ, ਤੇ ਬਿਲਕੁਲ ਵੀ ਕੱਲ੍ਹ ਨਾ ਮੇਰੇ ਜਲਨ ਜਿਹੀ ਹੋ ਰਹੀ ਸੀ, ਤੇ ਇਹ ਚਾਹ ਨਾਲ ਬਿਲਕੁਲ ਵੀ ਨਹੀਂ ਹੋਈ। ਮੈਂ ਕਿਹਾ ਚਲੋ ਵੀਡੀਓ ਸ਼ੇਅਰ ਕਰਦੇ ਹਾਂ। ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਸਿੱਖਦੇ ਹਾਂ ਔਰ ਸਿੱਖਣੀਆਂ ਵੀ ਚਾਹੀਦੀਆਂ। ਸਭ ਦੀ ਗੱਲ ਸੁਣੋ, ਕਹਿੰਦੇ ਸਭ ਦੀ ਗੱਲ ਸੁਣੋ, ਸਭ ਦੀ ਦਿਮਾਗ ਦੇ ਵਿੱਚ ਪਾਓ, ਹੈ ਨਾ, ਕਿ ਅਤੇ ਸਭ ਦੀ ਗੱਲਾਂ ਦਿਮਾਗ ਦੇ ਵਿੱਚ ਪਾਓ, ਕਿਤੋਂ ਨਾ ਕਿਤੋਂ ਤੁਹਾਨੂੰ ਸਿੱਖਣ ਦਾ ਜਾਂ ਜੀਣ ਦਾ ਤਰੀਕਾ ਆਪਣੇ ਆਪ ਹੀ ਆ ਜਾਂਦਾ ਹੁੰਦਾ। ਕਹਿੰਦੇ ਹਾਲਾਤ ਸਿਖਾਉਂਦੇ ਆ ਸਾਨੂੰ, ਖੁਦ ਜੀਣਾ ਨਹੀਂ ਆਉਂਦਾ, ਸਾਨੂੰ ਲਾਈਫ ਦੇ ਪਲ ਸਿਖਾਉਂਦੇ ਆ, ਹੈ ਨਾ। ਕਈ ਵਾਰ ਮੇਰੇ ਹਸਬੈਂਡ ਕਹਿੰਦੇ, ਤੇਰੇ ਹੌਸਲੇ ਨਾਲ ਹੀ ਮੈਂ ਉੱਠ ਜਾਂਦਾ। ਮੈਂ ਕਿਹਾ, ਮੈਂ ਕੌਣ ਹੁੰਦੀ ਹਾਂ ਹੌਸਲਾ ਦੇਣ ਵਾਲੀ, ਹੈ ਨਾ। ਕਹਿੰਦੇ ਇੱਕ ਹਿੰਮਤ ਬਣਾ ਕੇ ਰੱਖਣੀ ਪੈਂਦੀ ਹੈ ਹਰੇਕ ਪਲ ਵਾਸਤੇ। ਕਹਿੰਦੇ ਨਾ ਕੋਈ ਵੀ ਖੱਡਾ ਆਵੇ, ਉਹਦੇ ਵਾਸਤੇ ਹਿੰਮਤ ਰੱਖੋ ਕਿ ਅਸੀਂ ਇਹਦੇ ਵਿੱਚ ਪੈਰ ਪਾਉਣਾ ਜਾਂ ਉੱਪਰ ਦੀ ਲੰਘਣਾ। ਕਹਿੰਦੇ ਨਾ ਕਈ ਵਾਰ ਟਾਈਮ ਐਸਾ ਆਉਂਦਾ, ਹਾਥੀ ਲੰਘ ਜਾਂਦਾ, ਪੂਛ ਅੜ ਜਾਂਦੀ ਹੈ, ਹੈ ਨਾ। ਸੋ ਇਸ ਤਰ੍ਹਾਂ ਦਾ ਨਹੀਂ ਪੂਛ ਅੜਦੀ, ਹੈ ਨਾ। ਕਹਿੰਦੇ ਪੂਛ ਅੜਾਨ ਵਾਲਾ ਵੀ ਇਹੀ ਹੁੰਦਾ, ਹੈ ਨਾ, ਮਾਲਕ ਹੁੰਦਾ ਸਾਡੇ ਨਾਲ। ਅਤੇ ਜਦੋਂ ਨਿਕਲਦੀ ਹੈ ਫਿਰ ਸਾਡੇ ਕਹਿੰਦੇ ਨਾ ਘਰ ਦੇ ਵਿੱਚ ਵੀ ਸੁੱਖ ਸ਼ਾਂਤੀ, ਹੈ ਨਾ, ਅਤੇ ਪੌਂ ਬਾਰਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਵੈਸੇ ਤੁਸੀਂ ਦੇਖੋ ਮੇਰੇ ਵਾਲ ਕਿੰਨੇ ਸੋਹਣੇ ਮਤਲਬ ਅੱਗੇ ਨਾਲੋਂ ਲੱਗ ਰਹੇ ਹੈਗੇ ਆ, ਕਿਉਂਕਿ ਮੈਂ ਹੁਣ ਬਿਲਕੁਲ ਵੀ ਕੈਮੀਕਲ ਆਪਣੇ ਸਿਰ 'ਤੇ ਅਪਲਾਈ ਨਹੀਂ ਕਰਦੀ। ਪਹਿਲਾਂ ਤੁਹਾਨੂੰ ਪਤਾ ਸੀ, ਹੈ ਨਾ, ਉਹ ਮਹਿੰਦੀ ਲਗਾਈ ਸੀ, ਹੁਣ ਇਹ ਲਗਾਈ ਹੈ। ਬਸ ਇਸ ਤਰ੍ਹਾਂ ਹੀ ਸਵੇਰੇ ਸਾਡੇ ਮਸਤੀ ਦੇ ਪਲ ਹੁੰਦੇ ਆ। ਉਸ ਤੋਂ ਬਾਅਦ ਆਪਾਂ ਵੀਡੀਓ ਸ਼ੁਰੂ ਕਰਦੇ। ਮੈਂ ਇਹਨਾਂ ਨੂੰ ਕਹਿ ਰਹੀ ਹਾਂ, ਪੇਪਰ ਲਿਆ ਦਿਓ, ਬੈੱਡ ਦੀ ਚਾਦਰ ਖਰਾਬ ਹੋ ਜੂਗੀ। ਅਤੇ ਬਸ ਇਸ ਤਰ੍ਹਾਂ ਹੀ, ਹੈ ਨਾ, ਲਾਈਫ ਦੇ ਪਲ ਜੀਣੇ ਚਾਹੀਦੇ ਹੈ ਅਤੇ ਕਹਿੰਦੇ ਇੱਕ ਆਪਦੀ ਸਿੰਪਲ ਤਰੀਕੇ ਨਾਲ ਲਾਈਫ ਨੂੰ ਕੱਟਣਾ ਚਾਹੀਦਾ ਹੈ ਨਾ। ਇਹ ਨਹੀਂ ਹੈ ਕਿ ਕਿਸੇ ਦੇ ਪਿੱਛੇ ਲੱਗ ਕੇ ਅਸੀਂ ਆਪਣਾ ਘਰ ਬਰਬਾਦ ਕਰੀਏ, ਕਿਸੇ ਦੇ ਪਿੱਛੇ ਲੈ ਕੇ ਅਸੀਂ ਜੋ ਫਲਾਣੇ ਬੰਦੇ ਨੇ ਇੰਨੇ ਦੀ ਚੀਜ਼ ਲਈ, ਅਸੀਂ ਵੀ ਉਹ ਲਈਏ। ਉਹ ਚੀਜ਼ ਮੈਂ ਕਦੇ ਵੀ ਨਹੀਂ ਕੀਤੀ, ਕਦੇ ਵੀ। ਮੇਰੇ ਹਸਬੈਂਡ ਕਹਿੰਦੇ ਹੁੰਦੇ, ਕਹਿੰਦੇ ਤੂੰ ਕੁਛ ਵੀ ਨਹੀਂ ਮੰਗਦੀ ਮੈਨੂੰ, ਕਹਿੰਦੇ ਮੇਰੇ ਕੋਲੋਂ। ਮੈਂ ਮੰਗਿਆ ਵੀ ਨਹੀਂ ਮੈਂ ਆਪਣੇ ਹਸਬੈਂਡ ਤੋਂ, ਲੈਣਾ ਇਹਨਾਂ ਤੋਂ ਹੀ ਹੈ, ਪਰ ਸਪੈਸ਼ਲ ਕਦੇ ਵੀ ਕਿਸੇ ਚੀਜ਼ ਨੂੰ ਨਹੀਂ ਕਿਹਾ ਮੈਨੂੰ ਆਹ ਲਿਆ ਦਿਓ। ਪਰ ਜੇ ਮੈਂ ਕੁਛ ਮੰਗਾਂ ਫਿਰ ਲਿਆ ਵੀ ਦਿੰਦੇ ਆ, ਹੈ ਨਾ। ਕੱਲ੍ਹ ਦੇਖ ਲਓ, ਆਫਿਸ ਜਾਣ ਤੋਂ ਪਹਿਲਾਂ ਸ਼ਾਮ ਨੂੰ ਮੇਰੇ ਵਾਸਤੇ ਮਹਿੰਦੀ ਲੈ ਕੇ ਆਏ। ਮੈਂ ਕਿਹਾ ਮੈਂ ਰਾਤ ਨੂੰ ਭਿਉਣੀ, ਤੁਸੀਂ ਰਾਤ ਨੂੰ ਲੇਟ ਹੋ ਜਾਓਗੇ, ਮੈਂ ਹੁਣ ਭਿਉਣੀ ਹੈ, ਜਾ ਕੇ ਲੈ ਕੇ ਆਏ। ਸੋ ਇਸ ਤਰ੍ਹਾਂ ਜਦੋਂ ਅਸੀਂ ਇੱਕ ਦੂਜੇ ਦੇ ਦਿਲ ਦੀਆਂ ਤਾਰਾਂ ਸਮਝਣ ਲੱਗ ਜਾਂਦੇ, ਕਹਿੰਦੇ ਇੱਕ ਤਾਰ ਨਾਲ ਤਾਰ ਨਾ ਸਾਡੀ ਟੱਚ ਹੋਣ ਤੱਕ ਦਾ ਸਾਨੂੰ ਵੇਟ ਕਰਨਾ ਚਾਹੀਦਾ, ਹੈ ਨਾ। ਹੁਣ ਮੇਰੇ ਹਸਬੈਂਡ ਦੀ ਆਦਤ ਔਰ ਮੇਰੀ ਆਦਤ ਬਿਲਕੁਲ ਹੀ ਅਲੱਗ ਹੈ। ਮੈਂ ਬੋਲਣ ਵਾਲੀ ਹਾਂ, ਇਹ ਚੁੱਪ ਰਹਿਣ ਵਾਲੇ ਆ, ਬੋਲਦੇ ਹੀ ਨਹੀਂ। ਹੁਣ ਤੁਸੀਂ ਐਂ ਦੇਖੋ ਕਿਵੇਂ ਕੱਟੀ ਜਾਊਗੀ ਘਰੇ, ਹੈ ਨਾ, ਆਪਣੇ। ਕੁਛ ਨਾ ਕੁਛ ਤਾਂ ਸਾਨੂੰ ਕਹਿੰਦੇ ਨਾ ਇੱਕ ਬੰਦੇ ਨੂੰ ਪਰਮਾਤਮਾ ਆਪਣੇ ਆਪ ਹੀ ਐਸਾ ਕਹਿੰਦੇ ਆ ਤਾਰ ਦਾ ਕਨੈਕਸ਼ਨ ਬਣਾ ਦਿੰਦਾ ਵੀ ਜਿਹੜਾ ਇੱਕ ਸਹਿਣ ਵਾਲਾ ਹੋਵੇ, ਇੱਕ ਕਰਨ ਵਾਲਾ ਹੋਵੇ, ਹੈ ਨਾ। ਮੈਨੂੰ ਇਹ ਨਹੀਂ ਹੈ ਕਿ ਮੈਂ ਬਹੁਤ ਸਹਿਆ ਔਰ ਮੈਂ ਅੱਜ ਖੁਸ਼ ਨਹੀਂ ਹਾਂ। ਮੈਂ ਇਗਨੋਰ ਕਰਦੀ ਰਹੀ, ਕਲਪੀ ਬਹੁਤ, ਕੁਛ ਟਾਈਮ ਕਲਪੀ, ਪਰ ਮੈਂ ਆਪਣੇ ਆਪ ਨੂੰ ਜਲਦੀ ਸੰਭਾਲ ਲਿਆ। ਅਤੇ ਬਾਕੀ ਤਾਂ ਛੋਟੀਆਂ ਮੋਟੀਆਂ ਚੀਜ਼ਾਂ ਦੇਖੋ ਚਲਦੀਆਂ ਰਹਿੰਦੀਆਂ ਲਾਈਫ ਦੇ ਵਿੱਚ, ਹੈ ਨਾ। ਕਦੇ ਆਹ ਚੀਜ਼ ਖਤਮ ਹੋ ਗਈ ਤਾਂ ਨੋਰਮਲ ਜਿਹੀਆਂ ਗੱਲਾਂ ਹੈ, ਹੈ ਨਾ।
ਇਹਦਾ ਕੀ ਹੈ, ਵੱਡੇ ਵੱਡੇ ਪਹਾੜਾਂ ਦੇ ਵਿੱਚ ਪੈਰ ਰੱਖ ਕੇ ਅੱਗੇ ਆਪਣੇ ਆਪ ਨੂੰ ਕੱਢ ਲਿਆ। ਇਹ ਤਾਂ ਫਿਰ ਵੀ ਛੋਟੇ ਛੋਟੇ ਪਲ ਹੈ, ਹੈ ਨਾ, ਨਿਕਲ ਜਾਣਗੇ। ਸੋ ਘਬਰਾਉਣਾ ਨਹੀਂ ਚਾਹੀਦਾ। ਜੋ ਵੀ ਮੈਨੂੰ ਮਿਲਦਾ ਹੈ, ਜੋ ਵੀ ਜਿਹਦੇ ਨਾਲ ਵੀ ਮੈਂ ਮਿਲਦੀ ਹਾਂ, ਹੈ ਨਾ, ਜਿਸ ਤਰ੍ਹਾਂ ਆਪਾਂ ਹੈਲੋ ਹਾਏ ਕਰਦੇ ਹਾਂ ਜਾਂ ਫਰੈਂਡ ਸਰਕਲ ਦੇ ਵਿੱਚ, ਹਮੇਸ਼ਾ ਮੈਂ ਚਾਰ ਗੱਲਾਂ ਹੀ ਕਹਿੰਦੀ ਹਾਂ ਜੋ ਤੁਹਾਡੇ ਨਾਲ ਗੱਲਾਂ ਕਰਦੀ ਹਾਂ। ਜੋ ਸਿੱਖਿਆ ਉਹੀ ਦੱਸਣਾ ਚਾਹੀਦਾ। ਐਵੇਂ ਆਪਾਂ ਟੈਂ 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 ਕਰੀ ਜਾਈਏ, ਹੈ ਨਾ, ਉਹਦਾ ਵੀ ਕੋਈ ਫਾਇਦਾ ਨਹੀਂ, ਫੁਕਰੀਆਂ ਮਾਰੀ ਜਾਓ। ਕਹਿੰਦੇ ਨਾ, ਚਾਹੇ ਤੁਸੀਂ 100 ਰੁਪਏ ਦੀ ਚੀਜ਼ ਨਾਲ ਖੁਸ਼ ਹੋ, ਹੈ ਨਾ, ਕਹਿੰਦੇ ਖੁਸ਼ ਨਹੀਂ ਤਾਂ 1000 ਰੁਪਏ ਦੀ ਚੀਜ਼ ਨਾਲ ਵੀ ਖੁਸ਼ ਨਹੀਂ, ਹੈ ਨਾ, ਸਹੀ ਹੈ ਨਾ? ਚਲੋ ਜੀ, ਇਸ ਵੀਡੀਓ ਦਾ ਆਪਾਂ ਐਂਡ ਇੱਥੇ ਕਰਦੇ ਹਾਂ। ਹੁਣ ਤੁਹਾਨੂੰ ਮਿਲਾਂਗੇ ਕੱਲ੍ਹ ਨੂੰ, ਠੀਕ ਹੈ? ਓਕੇ ਜੀ, ਬਾਏ ਬਾਏ।